ਪਾਪਾ, ਹੋ ਗਿਆ ਪਾਸ ਮੈਂ?
ਸਵਾਹ ਹੋ ਗਿਆ ਤੂੰ ਪਾਸ।
ਉਹ
ਆ ਤੀਜੀ ਵਾਰੀ ਵੀ ਇਹਦਾ ਦੋ ਨੰਬਰ ਆਏ ਆ। ਇੰਨਾ ਅਸੀਂ ਤੇਰੇ ਤੇ ਖਰਚਾ ਕੀਤਾ।
ਹੋ ਜਾਣਾ, ਦੋ ਤਿੰਨ ਪਰਚੀਆਂ ਹੀ ਹੋਰ ਤੂੰ ਦੱਸ ਨਾ ਦੇਈ ਥੱਲੇ। ਅਮ, ਦੋ ਤਿੰਨ ਹੱਥ ਦੇ ਥੋੜਾ ਲੈ ਲਵਾਂਗੇ।
ਦੇਖ ਟਾਈਮ ਦੇਖ, ਤੇਰੇ ਪੱਕੇ ਪੇਪਰ ਆ ਵੇ।
ਉਹ ਕੋਈ ਨਾ, ਮੈਨੂੰ ਪੜ੍ਹ ਲੈਣ ਦੋ, ਮੈਂ ਚੱਲ ਜਾਂਦਾ ਆ, ਚੱਲਾਂ ਮੈਂ, ਮੈਨੂੰ ਮਾੜਾ ਪੜ੍ਹ ਲੈ ਦੋ, ਦੋ ਮਿੰਟ ਰੁਕ ਜਾਓ।
ਉੱਠ ਕੁੜੋ, ਵਰਦੀ ਪਾਉਣੀ ਹਲੇ, ਤੂੰ ਤਿਆਰ ਹੋਣਾ ਸਾਰਾ ਮੁੰਡਿਆ। ਉਹ ਤੂੰ ਵਰਦੀ ਵੀ ਪਾਉਣੀ ਆ ਹਲੇ।
ਉਹ ਮੈਂ ਪੜ੍ਹ ਪੜ੍ਹ ਤੇ ਲੈਣ ਦੋ ਮੈਨੂੰ।
ਲੈ ਹੱਦ ਹੋ ਗਈ ਤੇਰੀ ਓਦਾਂ ਮੁੰਡਿਆ, ਉੱਠ ਖੜੋ, ਮੈਂ ਤੈਨੂੰ ਕਹੀ ਜਾਨੀ ਉੱਠ ਖੜੋ, ਚੱਲ ਉੱਠ।
ਰੱਖ, ਚੱਲ ਜਾਣਾ ਮੈਂ।
ਉਹ ਲੈ ਪਾਪਾ ਵੀ ਆ ਗਿਆ ਤੇਰਾ।
ਪਾਪਾ, ਤੁਸੀਂ ਕਿੱਥੋਂ ਆਏ?
ਮੈਂ ਤਾਂ ਸਵੇਰੇ ਗੁਰਦੁਆਰੇ ਗਿਆ ਜੇ ਸੰਗਰਾਂਦ ਸੀਗਾ, ਤੇ ਤੂੰ ਅਜੇ ਜਾਣਾ ਨਹੀਂ, ਵਰਦੀ ਵੁਰਦੀ ਵੀ ਨਹੀਂ ਪਾਈ।
ਉਹ ਮੈਨੂੰ ਪੜ੍ਹ ਤਾਂ ਲੈਣ ਦੋ, ਮੈਂ ਚੱਲ ਜਾਂਦਾ ਯਾਰ,
ਇਹ ਤਿਆਰ ਹੀ ਨਹੀਂ ਹੋਣ ਡਿਆ, ਪਤਾ ਨਹੀਂ ਕੀ।
ਹੋ ਗਈ ਪੇਪਰਾਂ ਦੀ ਤਿਆਰੀ?
ਹਜੇ ਟਾਈਮ ਦਾ ਮੈਨੂੰ ਪਤਾ ਆ, ਮੇਰੀ ਪੇ- ਪੂਰੀ ਪੇਪਰਾਂ ਦੀ ਤਿਆਰੀ।
ਹੋ ਗਈ ਪੇਪਰ ਤੇ? ਐ ਚੱਜ ਨਾਲ ਸਾਰਾ ਟਾਈਮ ਜਿੰਨਾ ਵੀ ਹੋਇਆ ਉੱਥੇ ਪੇਪਰ ਕਰਕੇ ਆਉਣਾ, ਕੋਈ ਛੱਡ ਕੇ ਨਹੀਂ ਆਉਣਾ।
ਮੈਂ ਕਿਹਾ ਪਾਸ ਪੂਰੇ ਨੰਬਰ ਸੌ ਚ ਸੌ ਲੈ ਕੇ ਆਉਂਗਾ।
ਸੌ ਜਾਂ ਸੌ ਕੋ ਕੀਤਾ ਵੀ ਆ, ਉਦਾਂ ਹੀ ਨਾ ਕਰਕੇ ਫਾ ਵੱਢ ਦੇ।
ਉਹ ਕੋ ਕੀਤਾ ਹੋਊਗਾ ਤੇ ਕੋ ਲੈ ਕੇ ਆਉਂਗਾ।
ਉਹ ਖਾਂਦਾ ਕਰੀ, ਤੈਨੂੰ ਮੈਂ ਸਿੱਧੀ ਗੱਲ ਆ, ਚੱਜ
ਤੁਸੀਂ ਟੈਨਸ਼ਨ ਨਾ ਲਓ।
ਇਹ ਉਦਾਂ ਛੇਤੀ ਛੇਤੀ ਕਾਹਲੀ ਬਹੁਤ ਪਾਉਂਦਾ ਹੁੰਦਾ ਪੇਪਰ ਨੂੰ, ਮੈਂ ਦੇਖਿਆ।
ਨਾਲ ਪੜ੍ਹ ਕੇ ਆਉਣਾ। ਉਹ ਹੀ ਪਹਿਲਾਂ ਉੱਠ ਜਾਂਦਾ ਹੁੰਦਾ, ਇਹਨੂੰ ਕਹ ਪੂਰਾ ਪੇਪਰ ਕਰਕੇ ਆਉਣਾ ਤੇ ਆਪੇ ਬੰਦਾ ਪਾਸ ਹੁੰਦਾ ਹੁੰਦਾ।
ਆਹੋ, ਸਹੀ ਗੱਲ ਆ।
ਨਾ
ਪੜ੍ਹ ਲਾ, ਪੜ੍ਹ ਲਾ। ਅੱਛਾ ਹਾਂ,
ਪਾਪਾ ਨੂੰ ਨੀ ਦੱਸੀ।
ਕੀ ਕਰਦਾ ਵੇ ਤੂੰ?
ਗੇਮ ਖੇਡਣ ਲੱਗਾ ਮਾੜੀ ਜਿਹੀ, ਮੇਰਾ ਮੈਚ ਲੱਗਣਾ।
ਹਾਂ ਹੈਰੀ, ਤੇਰਾ ਦਿਮਾਗ ਖਰਾਬ ਆ ਤੂੰ।
ਉਹ ਯਾਰ ਨੂੰ ਪੜ੍ਹਨਾ ਹੀ ਦਿੰਦੇ ਤੁਸੀਂ।
ਮੇਰੀ ਇੱਕ ਗੱਲ ਸੁਣ ਲੈ, ਤੇਰੇ ਤੇ ਛਿੱਤਰ ਪੈਣੇ ਪੈਣੇ, ਨਾਲ ਤੂੰ ਮੇਰੇ ਵੀ ਪਵਾਉਣੇ ਆ।
ਤੁਹਾਨੂੰ ਪਾਸ ਹੋਣਾ ਮਤਲਬ ਮੈਂ ਪਾਸ ਹੋ ਜਾਊਂਗਾ, ਛਿੱਤਰ ਤੁਹਾਡੇ ਕਿੱਦਾਂ ਪੈ ਜੂਗੇ?
ਪਾਸ ਤੂੰ ਪਾਸ ਹੋ ਜਾਊ, ਤੈਨੂੰ ਆ ਜਾਊਗਾ ਨੰਬਰ ਚਾਰ।
ਨਾ, ਚਾਰ ਚਾਰ ਨਹੀਂ ਹੋਣੇ, ਮੈਨੂੰ ਜ਼ਿਆਦੇ ਹੋਣੇ ਆ।
ਪੱਕੇ ਪੇਪਰ ਆ ਮੁੰਡਿਆ, ਪੱਕੇ ਪੇਪਰ ਆ ਦਸਵੀਂ ਦੇ।
ਉਹ ਪੱਕਿਆਂ ਦੇ ਨੰਬਰ ਲੈ ਕੇ ਆਉਂਗਾ ਹੀ ਮੈਂ ਕਹੋ।
ਆ ਫੋਨ ਦੀਆਂ ਤਾਂ ਗੇਮਾਂ 'ਚ ਤੂੰ ਵੜਿਆ ਹੋਇਆ ਆ।
ਫੇਰ ਕੀ ਆ?
ਲੈ ਫੇਰ ਇਹਦਾ ਮਤਲਬ ਨਹੀਂ, ਮੇਰੀ ਗੱਲ ਸੁਣ ਲੈ ਇੱਕ ਹੁਣ, ਚੱਲ ਵਰਦੀ ਪਾ, ਚੱਲ ਵਰਦੀ ਪਾ ਤੇ ਤਿਆਰ ਹੋ, ਸਕੂਲੇ ਜਾਣਾ ਵਾ।
ਮੈਂ ਚੱਲਾਂ ਵਰਦੀ ਪਾਉਣ।
ਹਾਂ
ਚਲੋ ਵਰਦੀ ਪਾਉਣ। ਤਿਆਰ ਤਿਉਰ ਹੋ ਗਏ ਆ ਤੇ ਪੇਪਰ ਤਾਂ ਮੈਂ ਪਾਪਾ ਨੂੰ ਕਿਹਾ ਹੀ ਆ, ਫਿਰ ਵਧੀਆ ਹੀ ਹੋਣਾ ਆ। ਪਰਚੀਆਂ ਇੱਥੇ ਰੱਖੀਆਂ ਹੈਗੀਆਂ। ਵਧੀਆ ਪੇਪਰ ਹੋ ਜਾਣਾ, ਦੋ ਤਿੰਨ ਪਰਚੀਆਂ ਹੀ ਹੋਰ ਤੂੰ ਦੱਸ ਨਾ ਦੇਈ ਥੱਲੇ। ਅਮ, ਦੋ ਤਿੰਨ ਹੱਥ ਦੇ ਥੋੜਾ ਲੈ ਲਵਾਂਗੇ। ਮੈਂ ਹੋ ਗਏ ਰੈਡੀ, ਹੁਣ ਚੱਲਦੇ ਆ ਥੱਲੇ।
ਹੋ ਹੋ ਗਿਆ ਰੈਡੀ, ਆ ਗਿਆ ਕੋਠੇ ਤੋਂ।
ਖਾਣਾ ਤੇ ਖਾ ਲੈ ਰੋਟੀ ਰੋਟੀ ਹੁਣ ਚਾਹ ਨੇ ਖਾ ਲੈਣੀ ਆ।
ਹਾਂ,
ਹੋਰ
ਪੁੱਤ, ਜਿੱਦਣ ਪੇਪਰ ਹੋਵੇ ਨਾ, ਉਦਣ ਦਹੀਂ ਖਾ ਕੇ ਜਾਈਦਾ ਤਾਂ ਸਾਨੂੰ ਨਿੱਕੇ ਹੁੰਦੇ ਹੈ ਜਾਣ ਲੱਗੇ ਭਾਵੇਂ ਇੱਕ ਚਮਚਾ ਖਾਵੇ, ਦੋ ਕੁ ਚਮਚੇ ਖਾਣ, ਦਹੀਂ ਜ਼ਰੂਰ ਖਾ ਕੇ
ਨਹੀਂ ਆ ਪਾ ਕੇ ਰੱਖਿਆ ਮੇਰਾ, ਫਰਿੱਜ 'ਚ ਰੱਖਿਆ ਮੇਰਾ, ਇਹਨੂੰ ਖਿਲਾਉਣੀ ਆ।
ਤੁਸੀਂ ਪੇਪਰ ਦੀ ਨਾ ਪਾਪਾ ਟੈਨਸ਼ਨ ਨਾ, ਪੇਪਰ ਮੈਂ ਵਧੀਆ ਪਾਣਾ, ਭਾਵੇਂ ਦਹੀਂ ਦਓ ਭਾਵੇਂ ਜੋ ਮਰਜ਼ੀ ਹੋ।
ਜਾਏ।
ਹਾਂ, ਬਹੁਤ ਕੌਨਫੀਡੈਂਸ ਬਹੁਤ ਆ ਮੁੰਡਿਆ ਤੈਨੂੰ, ਹਨਾ?
ਉਹ ਬਾਹਲੀ ਕਾਹਲੀ ਦੇਖ ਇਹਨੂੰ, ਬਾਹਲਾ ਕੌਨਫੀਡੈਂਸ ਜਿਹਾ ਬਹੁਤ ਓਵਰ ਕੌਨਫੀਡੈਂਸ ਜਿਹੇ ਦੇ ਵਿੱਚ ਹੋ ਜਾਂਦਾ ਹੁੰਦਾ। ਤੂੰ ਬਾਹਲੇ ਨਖਰੇ ਨਾ ਕਰ। ਤੂੰ ਸਿਰਫ ਮੇਰੀ ਗੱਲ ਸੁਣ, ਸਹੀ ਜੋ ਨਿੱਕੇ ਹੁੰਦੇ ਪੇਪਰ ਪਾਉਂਦੇ ਹੁੰਦੇ ਸੀ ਤੇ ਦਹੀਂ ਦੂਹੀ ਖਾ ਕੇ ਉਹਦੇ ਨਾਲ ਇੱਕ ਜਿੱਦਾਂ ਮਤਲਬ ਤੇ ਇਹਨੇ ਸਵੇਰੇ ਦੇ ਲਾ ਹੁਣ ਕਾਹਲੀ ਕਾਹਲੀ ਬੰਦਾ ਦਹੀਂ ਨਾਲ ਰੋਟੀ ਖਾ ਕੁੱਕੂ ਜਿਹਾ ਬਣਾ ਕੇ ਤੇ ਦਿਲ ਸਾੜ ਲੈਣਾ।
ਮੈਂ ਚਾਹ ਬਸ
ਹਾਂ
ਮੈਂ ਚੱਲਾਂ ਹੁਣ।
ਲਿਆ ਇਹਨੂੰ ਦਹੀਂ, ਰੁਕ ਜਾ ਇੱਕ ਮਿੰਟ।
ਨਾ।
ਖਾਣ ਪਾਏ ਤੇ ਦਹੀਂ ਹੈਗਾ, ਦੋ ਚਮਚੇ ਖਾ ਜਾ।
ਚੱਲ ਪਾਪਾ ਖਿਲਾ ਦਿੰਦੇ ਅੱਜ।
ਨਾ ਉਹ ਮੋਟੀ ਆ,
ਪੇਪਰ ਸੋਹਣਾ ਮੇਰਾ ਪੁੱਤ ਪਾ।
ਉਹ ਕੋ ਨਹੀਂ ਹੁੰਦਾ।
ਇੱਕੋ ਹੀ ਖਾਣਾ ਮੈਂ।
ਮੇਰੀ ਗੱਲ ਸੁਣ ਹੈਰੀ, ਪੇਪਰ ਸੋਹਣਾ ਮੇਰਾ ਪੁੱਤ ਪਾ ਕੇ ਆਉਣਾ। ਅੱਛਾ ਹੂੰ ਕਿਆ
ਨਾ ਨਾ ਨਾ
ਓਕੇ ਬਾਏ, ਟਾਈਮ ਨੂੰ ਮੈਨੂੰ ਫੋਨ ਕਰਦੀ, ਜੇ ਲੇਟ ਹੋਇਆ ਮੈਂ ਆਪੇ ਹੀ ਲੈ ਆਉਂਗਾ।
ਕੋਈ ਨਾ।
ਓ
ਚੱਲ ਠੀਕ ਆ, ਚੰਗਾ ਮੇਰਾ ਪੁੱਤ ਸੋਹਣਾ ਪੇਪਰ ਪਾਈ। ਅੱਛਾ
ਓਕੇ ਓਕੇ।
ਤੁਹਾਨੂੰ ਕੀ ਲੱਗਦਾ ਹੈ, ਤੁਹਾਨੂੰ ਕੀ ਲੱਗਦਾ ਪੇਪਰ ਵਧੀਆ ਪਾ ਦੂਗਾ ਨਾ?
ਹੂੰ ਨਹੀਂ, ਟਿਊਸ਼ਨ ਵੀ ਜਾਂਦਾ, ਸਾਰਾ ਜਾਂਦਾ, ਵਧੀਆ ਕਰੂਗਾ। ਇੱਥੇ ਵੀ ਪੜ੍ਹਨ ਡਿਆ ਸੀ ਜਦੋਂ ਮੈਂ ਖੂਹ ਤੋਂ ਆਇਆ।
ਉਹੀ ਅੱਜ ਕੱਲ੍ਹ ਤਾਂ ਪੜ੍ਹਾਈ ਦੇ ਨਾਲ ਹੀ ਆ ਸਾਰਾ ਕੁਝ।
ਨਹੀਂ ਨਹੀਂ ਕਰੂਗਾ।
ਹੂੰ ਚੱਲ ਠੀਕ ਆ।
ਤੇ ਬਾਕੀ ਤੂੰ ਵੀ ਸਖਤਾਈ ਕੀਤੀ ਹੋਣੀ, ਤੂੰ ਸਾਰਾ ਦਿਨ ਘਰੇ ਇੱਥੇ ਇੱਥੇ ਰਹਿਨੀ, ਕੀ ਕਰਦੀ ਰਹਿਨੀ?
ਨਹੀਂ ਮੈਂ ਤਾਂ ਹੁਣ ਹਾਏ ਹਾਏ ਮੈਂ ਹੁਣ ਕਹਿੰਨੀ ਤਾਂ ਹੈਗੀ ਆ, ਹੁਣ ਦੇਖੋ ਕਿੱਦਾਂ ਕਰਦਾ, ਉਦਾਂ ਤਾਂ ਪੜ੍ਹ ਲੈਣਾ, ਮੈਨੂੰ ਲੱਗਦਾ ਨੰਬਰ ਨੰਬਰ ਆ ਜਾਣੇ ਸੋਹਣੇ।
ਬਸ ਠੀਕ ਆ, ਜੇ ਨਹੀਂ ਪੜ੍ਹਦਾ ਤੇਰਾ ਫਰਜ਼ ਬਣਦਾ ਮੈਨੂੰ ਦੱਸਣਾ।
ਆਹੋ ਮੈਨੂੰ ਪਤਾ ਹੀ ਆ ਨਿਆਣੇ ਦਾ, ਨਿਆਣੇ ਦਾ ਪਤਾ ਹੁੰਦਾ ਆਪਣੇ ਦਾ, ਹੋ ਜਾਣਾ ਪਾਸ ਉਹਨੇ, ਬਾਹਲੀਆਂ ਨਾ ਟੈਨਸ਼ਨਾਂ ਲਓ। ਹਾਂ
ਚਲੋ ਠੀਕ ਆ, ਓਕੇ। ਦਸਵੀਂ ਦੀ ਪੜ੍ਹਾਈ ਆ ਤਾਂ ਮੈਂ ਕਹਿੰਦਾ ਇਹੀ ਨੰਬਰ ਚੈੱਕ ਹੁੰਦੇ ਹੁੰਦੇ।
ਇਹ ਤਾਂ ਗੱਲ ਹੈ। ਨਹੀਂ ਨਹੀਂ ਸੋਹਣੇ ਆ ਜਾਣੇ ਪੇ ਨੰਬਰ ਹਨਾ।
ਗੱਲ ਠੀਕ ਆ, ਚੰਗਾ।
ਬਸ ਹਾਂ ਚਾਹ ਪੀ ਲਓ ਤੁਸੀਂ ਵੀ।
ਲੈ ਆ ਗਿਆ ਬੂਟ ਆ
ਹੈਰੀ ਆ ਗਿਆ ਪੇਪਰ ਪਾ ਕੇ।
ਭਰਾਵਾ ਮੈਂ ਥੱਕ ਗਿਆ ਮੇਰਾ
ਚੱਕ ਕੇ ਮਾਰਿਆ
ਇਹ ਇੱਕ
ਸਾਲਾ।
ਇੱਕ ਪਿਆ ਵੀ ਤੂੰ ਚੱਜ ਨਾਲ ਬੂਟ ਲਾ।
ਉਹ ਪਿਆ। ਇਹ ਨਿਆਣੇ ਸਾਰੇ ਹੀ ਏਦਾਂ ਕਰਦੇ ਆ ਮੈਨੂੰ ਖੁਸ਼ੀ
ਮੈਨੂੰ ਖੁਸ਼ੀ ਬਹੁਤ ਆ ਅੱਜ ਮੈਂ
ਕਿ ਕਿੰਨੇ ਨੰਬਰ
ਬਹੁਤ
ਪੇਪਰ ਸਾਰਾ ਕਰਕੇ ਆਇਆ, ਸਾਰਾ ਹੀ ਅੱਸੀ ਨੰਬਰਾਂ ਦਾ, ਅੱਸੀ ਦਾ ਪੂਰਾ।
ਦਾ ਕੀਤਾ
ਮੈਂ ਸਾਰੇ ਚੈੱਕ ਕਰ ਲਏ, ਮੇਰੇ ਸਾਰੇ ਸਹੀ ਆ।
ਆ? ਦਹਾਂ ਦਹਾਂ ਵਾਲੇ ਵੀਹਾਂ ਵੀਹਾਂ
ਇੱਕ ਗਲਤ ਗਿਆ ਬਸ, ਜਿਹੜਾ ਮੈਂ ਆਪਣੇ ਤੋਂ ਲਿਖਿਆ ਸੀ।
ਆਪਣੇ ਵੱਲੋਂ।
ਉਹ ਗੱਲ ਗਲਤ ਗਿਆ।
ਉਹ ਉਦਾਂ ਹੀ ਉਹ ਗਲਤ ਗਈ, ਇੱਕ ਅੱਧਾ ਚੱਲੀ ਜਾਂਦਾ।
ਆਪ ਤੂੰ ਕੀ ਲਿਖਦਾ, ਆਪੇ ਸਟੋਰੀ ਬਣਾਉਣੀ?
ਤੂੰ ਟੋਟਲ ਕਿੰਨੇ ਟੋਟਲ ਕਿੰਨੇ ਨੰਬਰ ਸਾਰਾ ਇੱਕ ਮਤਲਬ ਕੋਈ ਰਹਿੰਦਾ ਵੀ ਛੱਡਿਆ ਵੀ ਵਿੱਚੋਂ?
ਉਹ ਸਾਰਾ ਆਪਣੇ ਤੋਂ ਲਿਖਿਆ। ਹਾਂਜੀ, ਮੇਰੇ ਅੱਸੀ ਚੋਂ ਸੱਤਰ ਆਏ ਹੋਣੇ ਕਟਿੰਗ ਕੁਟਿੰਗ। ਬਹੁਤ ਨਹੀਂ ਛੱਡਿਆ, ਸਾਰਾ ਕਰਕੇ ਆਇਆ।
ਆ ਥੱਲੇ ਪੰਜਾਂ ਪੰਜਾਂ ਵਾਲੇ
ਇਹ ਤਾਂ ਸਾਰੇ ਕੀਤੇ, ਔਰ ਊਰ ਵਾਲੇ ਵੀ ਸਾਰੇ।
ਖਾਲੀ ਸਾਰੇ ਕਰ ਦਿੱਤੇ ਆ।
ਉਹ ਤੂੰ ਸਾਰਾ ਪੇਪਰ ਪਾ ਕੇ
ਮੰਮੀ ਭੁੱਖ ਲੱਗੀ ਆ, ਰੋਟੀ ਲੈ ਆ, ਉਹਨੂੰ ਭੁੱਖ ਲੱਗੀ ਆ।
ਲਿਆਉਣੀ ਆ।
ਚੱਲ
ਪਾਪਾ ਦੇਖ ਲੈ ਮੁੰਡੇ ਦਾ ਪੇਪਰ ਹੀ ਅੱਜ ਪਹਿਲਾ ਦਸਵੀਂ ਦਾ।
ਉਹ ਕਿੱਦਾਂ ਦਾ ਹੋਇਆ ਹੈਗੀ ਪੇਪਰ?
ਬਹੁਤ ਵਧੀਆ ਹੋਇਆ ਐਨ ਸਾਰਾ ਕਰ।
ਉਹਦੇ ਆ ਵੀ ਤੈਨੂੰ ਸ਼ਾਬਾਸ਼ ਦੇਵਾਂ,
ਪਾਸ ਹੋ ਜਾਏਗਾ,
ਮੈਂ ਥੱਕਿਆ।
ਵਧੀਆ ਕੀਤਾ।
ਪਾਸ ਹੋ ਜਾਊਗਾ।
ਉਹ ਲੈ ਪਾਸ ਹੋ ਜਾਊਗਾ, ਪਾਸ ਹੋ ਜਾਊਗਾ, ਵਧੀਆ ਨੰਬਰ ਲੈ ਕੇ ਆਉਣੇ ਆ।
ਮੈਂ ਪਾਸ ਹੋਏਗਾ, ਨੰਬਰਾਂ ਦੀ ਗੱਲ ਕਰ।
ਮੈਂ ਕਹਿੰਦਾ ਫਸਟ ਸੈਕਿੰਡ ਜਿੱਦਾਂ ਉਹ ਕਹਿਣ ਡਿਆ। ਚਲੋ
ਫਸਟ ਸੈਕੰਡ ਆਉਣਾ ਮੈਂ ਤੇ, ਫਸਟ ਆਉਣਾ, ਸੈਕੰਡ ਵੀ ਨਹੀਂ ਆਉਣਾ।
ਤੇ ਟਿਊਸ਼ਨ ਤੇ ਵੀ ਕਿੰਨੇ ਪੈਸੇ ਲਾਏ ਕਿ ਸਾਰੇ ਖਰਚਾ ਕਿੰਨਾ ਆ? ਤੈਨੂੰ ਪਤਾ ਹੀ ਆ ਸਾਰਾ ਖਰਚਾ ਕਿੰਨਾ ਹੁੰਦਾ ਸਕੂਲ ਦਾ।
ਤੂੰ ਹਜੇ ਵੀ ਇੰਨੇ ਪੈਸੇ ਲਾਉਣੇ, ਹਜੇ ਵੀ ਪਾਸ ਹੀ ਕਹਿੰਦੀ ਪਾਸ ਹੋ ਜਾਊ।
ਸਹੀ ਗੱਲ ਆ, ਸਕੂਲ ਦੀਆਂ ਫੀਸਾਂ ਵੀ ਤਾਰਦੇ ਆ। ਲੈ ਬਈ ਹੋ ਗਿਆ ਪੇਪਰ ਪਾਇਆ, ਮੁੰਡਾ ਥੱਕ ਗਿਆ।
ਹੁਣ ਗਿਆ ਪੇਪਰ ਪਾਪਾ।
ਚਲੋ ਇਹਨੂੰ ਪਾਓ ਰੋਟੀ ਰੋਟੀ
ਪਾਓ
ਰੋਟੀ ਪਾ ਦੋ ਬੇਟਾ।
ਆਹੋ ਆਹੋ ਖਾਵੇ ਹੁਣ।
ਪਾਓ ਇਹਨੂੰ ਰੋਟੀ। ਉਹ ਦੇ ਕਿੱਦਾਂ ਜਾ ਕੇ ਬਹਿ ਗਈ ਲਾਗੇ, ਉਹ ਦੇ ਲਾਗੇ ਕਿੱਦਾਂ ਬਹਿ
ਮੈਂ ਕਿਹੜਾ ਕੁੱਤਾ ਆ?
ਨਹੀਂ, ਮੈਂ ਕਿਹਾ ਰੋਟੀ ਪਾ ਦੋ ਇਹਨੂੰ, ਖਾਵੇ ਰੋਟੀ।
ਗਈ ਆਣ ਕੇ। ਮਾਣੋ ਪੁੱਛ ਲੈ ਤੂੰ ਵੀ ਕਿੱਦਾਂ ਦਾ ਆ ਪੇਪਰ।
ਤੂੰ ਨਾਲ ਹੀ ਲਾ ਲੈਣੀ, ਤੂੰ ਤੇ ਬਹੁਤ ਕਰਦਾ।
ਮੈਂ ਕੱਪੜੇ ਬਦਲ ਕੇ ਆਉਣਾ, ਫੇਰ ਰੋਟੀ ਖਾਣਾ।
ਚੱਲ ਬਦਲ ਲਿਆ ਚੱਲ।
ਲੈ ਵੀ ਅੱਜ ਕੀ ਸਲਾਹ ਕਰਨ ਡਿਆ ਦੋਨੇ ਮਾਂ ਪੁੱਤ?
ਅੱਜ ਮੇਰਾ ਹੈਗਾ ਰਿਜ਼ਲਟ।
ਰਿਜ਼ਲਟ
ਅੱਜ ਮੁੰਡੇ ਨੇ ਦਸਵੀਂ ਦੇ ਪੇਪਰ ਨਹੀਂ ਪਾਏ ਉਹ ਦੋ ਹੀ ਮਹੀਨੇ ਕਿਤੇ ਜਾ ਕੇ ਰਿਜ਼ਲਟ ਆਉਣਾ ਹੁੰਦਾ ਤਾਂ ਅੱਜ ਅੱਜ ਅਸੀਂ ਚੱਲੇ ਆ ਰਿਜ਼ਲਟ ਲੈਣ।
ਹੂੰ ਬਾਬੇ ਦੇ ਮੱਥਾ ਟੇਕ ਕੇ ਜਾਈਓ ਨਾਲੇ। ਤੇ ਹੁਣ ਹੈਰੀ ਨੇ ਗਿਆਰਵੀਂ ਚ ਹੋ ਜਾਣਾ
ਹੋਰ ਕੀ।
ਹੋਰ
ਹੂੰ
ਤੇ ਹੁਣ ਆਪਾਂ ਇਹਨੂੰ ਕੋਈ ਨਾ ਕੁਛ ਕਰਾਉਣਾ ਫਿਰ ਹਿਸਾਬ ਕਿਤਾਬ।
ਗਿਆਰਵੀਂ ਚ ਮੈਂ ਉਦੋਂ ਇਹਨੂੰ ਇਹ ਕਹਿੰਦੀ ਵੀ ਤੂੰ ਮੈਡੀਕਲ ਰੱਖ ਜਾਂ ਨਾਨ ਮੈਡੀਕਲ ਰੱਖ।
ਹੂੰ
ਬਾਕੀ ਇਹ ਦੇਖੋ ਕੀ ਕਰਦਾ, ਕੀ ਕਰਨਾ।
ਮੈਡੀਕਲ ਕਰ ਲੂੰਗਾ, ਮੈਨੂੰ ਵੀ ਆ
ਚੱਲ
ਚਲ ਦੇਖ ਲੈਨੇ।
ਮੈਡੀਕਲ।
ਕੇ ਮਿਲਦੇ ਆ, ਦੱਸਦੇ ਤੁਹਾਨੂੰ ਹੈਰੀ ਕਿੰਨੇ ਕੁ ਨੰਬਰ ਲੈ ਕੇ ਆਇਆ ਆ।
ਚਲੋ ਠੀਕ ਆ ਤੇ ਏਦਾਂ।
ਵਧੀਆ ਨੰਬਰ ਆਏ ਹੋਣਗੇ। ਚੱਲ ਚਲੋ ਠੀਕ ਆ ਫਿਰ, ਹੈਂ
ਸਿਰਾ।
ਚਲੋ ਠੀਕ ਆ, ਠੀਕ ਆ, ਓਕੇ।
ਆਉਂਦੇ ਆ।
ਦੱਸ
ਹੋ ਗਿਆ ਪਾਸ ਮੈਂ।
ਐ ਸੱਚੀ?
ਹਾਂ, ਬੱਲੇ ਬੱਲੇ, ਵਧਾਈਆਂ ਵੇ, ਵਧਾਈਆਂ।
ਲੈ ਵੀ ਵਧਾਈਆਂ।
ਚੱਕੋ ਸੀਰ ਦੀ
ਕਿੰਨੇ ਕਿੰਨੇ?
ਸੀਰ ਨੀ ਹੈਰੀ ਨੇ ਅਸੀਂ ਫੇਰ ਪੈਸੇ ਹੀ ਨਹੀਂ ਸੀ ਲੈ ਕੇ ਗਏ, ਫੇਰ ਅਸੀਂ ਘਰੋਂ ਹੀ ਹੁਣ ਦਾ ਡੱਬਾ ਚੱਕ ਲਿਆ ਆ।
ਸੀਰ ਦੀ।
ਚੱਲ ਮੂੰਹ ਹੀ ਮਿੱਠਾ ਕਰਨਾ।
ਇਹ ਵਿਆਹ ਦਾ ਆਇਆ ਸੀ।
ਕਿੰਨੇ ਪਰਸੈਂਟ ਆਏ ਮੈਨੂੰ?
ਪਚਾਸੀ, ਪਚਾਸੀ।
ਪਚਾਸੀ ਆ, ਪਚਾਸੀ ਪਰਸੈਂਟ ਨੰਬਰ ਲੈ ਕੇ ਆਇਆ ਦਸਵੀਂ ਚੋਂ।
ਓ ਬੱਲੇ ਸ਼ੇਰਾ, ਕਮਾਲ ਕਰਤੀ।
ਹੂੰ, ਹੋਰ ਕੀ, ਉਮੀਦ ਤਾਂ ਨਹੀਂ ਸੀਗੀ, ਪਰ ਮੈਂ ਕਹਿੰਦੀ ਨੰਬਰ ਫੇਰ ਵੀ ਲੈ ਗਿਆ ਉਦਾਂ।
ਹੂੰ ਨਾਲੇ ਉਹ ਚੱਲ ਪਾਸ ਹੀ ਹੋ ਗਿਆ, ਪਚਾਸੀ ਪਰਸੈਂਟ ਸਾਡੇ ਤਾਂ ਆਏ ਨਹੀਂ, ਇਹਦੇ ਫੇਰ ਵੀ ਆ ਗਏ।
ਆਹੋ,
ਹੂੰ
ਇੱਕ ਵਾਰੀ ਅੱਗੇ ਵੀ ਇਹਨੇ ਬਹੁਤ ਲਿਆ ਸੀ, ਨੌਵੀਂ ਚ ਕਿ ਕਰਨੀ ਚ, ਅੱਠਵੀਂ ਚ
ਅੱਠਵੀਂ ਚ ਪਾਪਾ। ਹੂੰ,
ਹੂੰ
ਤੀਹ ਤੀਹ ਲਏ ਸੀ ਕਰਿਆ, ਅੱਸੀ
ਪੰਜਵੀਂ ਚ ਵੀ
ਉਹ ਤੀਹ ਚ ਫੇਲ ਹੁੰਦਾ।
ਅੱਸੀ,
ਤੀਹ ਤਾਂ ਪਾਪਾ ਫੇਲ ਹੁੰਦਾ,
ਨਹੀਂ, ਅੱਸੀ ਅੱਸੀ,
ਅੱਸੀ ਪਰਸੈਂਟ ਆਏ ਸੀਗੇ ਉਦੋਂ ਅੱਠਵੀਂ ਚੋਂ।
ਅੱਸੀ ਪਰਸੈਂਟ ਆਏ ਸੀ। ਹੂੰ
ਹਾਂ, ਅੱਸੀ ਆਈ ਹੈ।
ਹੂੰ, ਇਹ ਨੰਬਰ ਸੋਹਣੇ ਲੈ ਆ। ਹੁਣ ਮੇਰੇ ਪੁੱਤ ਨੇ ਬਾਰਾਂ ਵੀ ਕਰਨੀਆਂ, ਬਾਰਾਂ ਪੜ੍ਹਨੀਆਂ, ਪਲੱਸ ਟੂ ਕਰਕੇ ਫੇਰ ਆਪਾਂ ਇਹਨੂੰ ਕਹਿੰਦੇ ਆਇਲਸ ਕਰਾਵਾਂਗੇ, ਪਲੱਸ ਟੂ ਕਰਾ ਕੇ ਕਿ ਨਹੀਂ।
ਹਾਂ ਫਿਰ ਹੂੰ ਚਲੋ ਲੈ ਵੀ ਹੁਣ ਤੂੰ ਥੋੜਾ ਮਹੀਨਾ ਦੋ ਮਹੀਨੇ ਕਰ ਰੈਸਟ, ਕਿਉਂਕਿ ਬਾਅਦ ਵਿੱਚ ਤੈਨੂੰ ਇਹਨੂੰ ਪ੍ਰਾਈਵੇਟ ਉੱਥੇ ਕਮਾ ਕੀ ਰਖਾਉਣਾ ਹੁਣ।
ਕਹਿੰਦਾ ਮੈਡੀਕਲ ਰੱਖਣਾ।
ਚਲ ਠੀਕ ਆ,
ਚਲੋ ਬਾਕੀ ਦੇਖਦੇ ਆ ਕਿੱਦਾਂ, ਪਲੱਸ ਟੂ ਕਰਕੇ ਤੇ ਫੇਰ ਦੇਖਦੇ ਹੁਣ ਕੀ ਕਰਦਾ।
ਹਾਂ ਸਲਾਹ ਕਰਦੇ ਤੇ ਮੈਡੀਕਲ। ਚਲ ਠੀਕ ਆ।
ਚੱਲ।
ਦੇਖ ਲਾ ਦੋ ਸਾਹਿਬ, ਹੈਰੀ ਹੁਣ ਵੱਡਾ ਹੋ ਗਿਆ, ਉਹਨੇ ਦਸਵੀਂ ਦੇ ਵੀ ਪੇਪਰ ਦੇ ਤੇ ਬਾਰ੍ਹਵੀਂ ਚ ਹੁਣ ਆਪਣਾ ਕਿੰਨਾ ਖਰਚਾ ਹੋਇਆ, ਬਾਰ੍ਹਵੀਂ ਦੇ ਵਿੱਚ ਵੀ ਪਾਸ ਹੋ ਗਿਆ।
ਹੂੰ,
ਹੁਣ ਇਹ ਦੱਸ ਵੀ ਹੁਣ ਗਾਂਹ ਕੀ ਕਰਾਉਣਾ ਉਹਨੂੰ?
ਚੱਲ ਵਧੀਆ ਨੰਬਰ ਲੈ। ਗਾਂਹ ਮੇਰਾ ਇਰਾਦਾ ਵੀ
ਮੈਂ ਕਹਿੰਦਾ ਦੁਕਾਨ ਤੇ ਮੇਰੇ ਨਾਲ ਬਹਿ ਜਾਇਆ ਕਰੇ।
ਉਹਦਾ ਤਾਂ ਉਹ ਵੀ ਸਹੀ ਆ, ਪਰ ਇੱਥੇ ਫਿਊਚਰ ਹੀ ਹੈ ਨਹੀਂ ਬੱਚੇ ਦਾ, ਕੀ ਕਰੀਏ ਹੁਣ? ਮੈਂ ਤਾਂ ਕਹਿੰਦੀ ਆਪਾਂ ਆਇਲਸ ਕਰਾ ਲੈਣੀ ਇਹਨੂੰ, ਆਇਲਸ ਕਰਾ ਕੇ ਤੇ ਫਿਰ ਗਾਂਹ ਇਹਦਾ ਜਿੱਦਾਂ।
ਤੈਨੂੰ ਪਤਾ ਹੀ ਆ ਆਪਣਾ ਹੱਥ ਕਿੰਨਾ ਤੰਗ ਵਾ, ਤੇ ਆਈਲੈਟਸ ਕਰਾ ਕੇ ਤੇ ਫੇਰ ਮਤਲਬ ਪੈਸਾ ਧੇਲਾ ਕਿੱਥੋਂ ਲਿਆਵਾਂਗੇ ਹੁਣ?
ਕੋਈ ਗੱਲ ਨਹੀਂ, ਉਹ ਵੀ ਕਰਾਂਗੇ ਹੀ। ਹੁਣ ਨਿਆਣਿਆਂ ਲਈ ਨਹੀਂ ਕਰਨਾ ਤਾਂ ਫੇਰ ਕਿਹਦੇ ਲਈ ਕਰਨਾ? ਇੱਕ ਇੱਕ ਤਾਂ ਸਾਡਾ ਮੁੰਡਾ ਆ, ਜੇ ਆਪਾਂ ਉਹਦੇ ਤੇ ਨਹੀਂ ਕੁਝ ਖਰਚ ਕਰ ਸਕਦੇ ਫੇਰ ਆਪਾਂ ਕੀ ਕਰ ਸਕਦੇ ਆ?
ਹਾਂ
ਆਪਣੀ ਤੇ ਜਿਹੜੀ ਜ਼ਿੰਦਗੀ ਨਿਕਲ ਗਈ ਨਿਕਲ ਗਈ, ਆਪਾਂ ਆਪਣੇ ਬੱਚੇ ਦਾ ਤਾਂ ਫਿਊਚਰ ਆਪਣੇ ਹੱਥ 'ਚ ਹੀ ਆ ਹਾਲੇ।
ਹੂੰ ਉਹ ਤਾਂ ਗੱਲ ਹੈਗੀ, ਪਰ ਹੁਣ ਆਪਾਂ ਏਦਾਂ ਕਰੀਏ, ਆਈਲੈਟਸ ਲਈ ਪੈਸਾ ਧੇਲਾ ਕਿੱਥੋਂ ਕਰੀਏ? ਕੋਈ ਬਾਹਰੋਂ ਮਦਦ ਮੰਗੀਏ, ਕਿੱਦਾਂ ਕਰੀਏ?
ਉਹਦਾ ਖਰਚਾ ਵੀ ਖਰਚਾ ਜ਼ਿਆਦਾ ਹੋ ਜਾਣਾ ਆ ਮੈਨੂੰ ਲੱਗਦਾ। ਕੋਈ ਗੱਲ ਨਹੀਂ, ਦੇਖਦੇ ਆ, ਹੈਗੇ ਮੇਰੇ ਕੋਲ ਟੁੰਬਾਂ ਪਈਆਂ, ਮੈਂ ਕੋਈ ਕਰ
ਨਹੀਂ, ਟੁੰਬਾ ਰਹਿਣ ਦੀ ਤੂੰ, ਮੈਂ ਕੋਈ ਜ਼ਮੀਨ ਜਮੂਨ ਤੇ ਕੋਈ ਹੀਲਾ ਕਰਦਾ, ਕਿਸੇ ਕੋਲ ਚੱਕ ਲੈਨੇ ਆ। ਜਦੋਂ ਕਿਤੇ ਇਹਦੀ ਸੈਟਿੰਗ ਆ ਗਈ ਫਿਰ ਆਪੇ ਹੀ ਹੌਲੀ ਹੌਲੀ ਕਰਕੇ ਦੇ ਦਾਂਗੇ, ਹਨਾ?
ਮੋੜ ਦਾਂਗੇ। ਚੱਲ ਇਹ ਵੀ ਗੱਲ ਸਹੀ ਹੈ ਨਾ।
ਤੇ ਫਿਰ ਹੁਣ ਆਪਾਂ ਇਹਨੂੰ ਆਈਲੈਟਸ ਕਰਾ ਦਈਏ, ਠੀਕ ਆ ਨਾ? ਤੇ ਇੱਕ ਵਾਰੀ ਇਹਨੂੰ ਤੂੰ ਜ਼ਰੂਰ ਪੁੱਛ ਲਈ ਵੀ ਤੂੰ ਆਈਲੈਟਸ ਕਰਨਾ ਕਿ ਜਾਂ ਦੁਕਾਨ ਤੇ ਬਹਿਣਾ, ਜਿੱਦਾਂ ਇਹ ਕਹੂਗਾ ਆਪਾਂ ਉਹਦੇ ਕੋਲ ਪੁੱਛ ਕੇ ਉਦਾਂ ਕਰ ਲਾਂਗੇ।
ਆਹੋ, ਨਿਆਣੇ ਦੀ ਸਲਾਹ ਵੀ ਜ਼ਰੂਰੀ ਆ। ਨਿਆਣਾ ਸਲਾਹ ਕਰੂਗਾ ਤੇ ਫੇਰ ਹੀ ਆਪਾਂ ਨੂੰ ਦੱਸੂਗਾ ਕੁਛ। ਜੇ ਆਪਾਂ ਹੁਣ ਐਵੇਂ ਉਹਨੂੰ ਆਇਲਸ ਤੇ ਵੀ ਪੈਸੇ ਲਾ ਦੇਈਏ, ਉਦੋਂ ਤਾਂ ਪੜ੍ਹੇ ਨੰਬਰ ਤਾਂ ਬਥੇਰੇ ਆਏ ਇਹਨੂੰ, ਮੈਨੂੰ ਤਾਂ ਲੱਗਦਾ ਇਹਨੇ ਹੋ ਜਾਣਾ ਪਾਸ।
ਨਹੀਂ ਨਹੀਂ, ਪੜ੍ਹਨ ਨੂੰ ਤੇ ਹੁਸ਼ਿਆਰ ਆ। ਤੈਨੂੰ ਤੈਨੂੰ ਕੀ ਲੱਗਦਾ, ਕਰ ਲੂਗਾ?
ਆਇਲਸ ਚੋਂ ਨੰਬਰ ਲੈ ਆਉਣੇ ਇਹਨੇ ਮੈਨੂੰ ਲੱਗਦਾ ਆਇਆ ਅੱਸੀ ਪਚਾਸੀ ਪਰਸੈਂਟ ਜਿਹੜਾ ਨਿਆਣਾ ਨੰਬਰ ਲੈ ਕੇ ਨਿਆਣਾ, ਇੰਨੇ ਨੰਬਰ ਕੌਣ ਲੈ ਕੇ ਆਉਂਦਾ?
ਆਹੋ, ਤਾਂ ਪੜ੍ਹਨ ਨੂੰ ਤਾਂ ਤੇਜ਼ ਆ, ਕਰੂਗਾ ਹੀ ਜੇ।
ਕੋਈ ਵੀ ਨਹੀਂ ਲੈ ਕੇ ਆਉਂਦਾ ਇੰਨੇ ਨੰਬਰ, ਹਨਾ?
ਹੂੰ ਨਹੀਂ, ਪੜ੍ਹਨ ਨੂੰ ਤੇਜ਼ ਕਰ ਲੂਗਾ। ਚੱਲ ਫੇਰ ਤੂੰ ਉਹਨੂੰ ਪੁੱਛ ਲੈ, ਪੁੱਛ ਕੇ ਤੈਨੂੰ ਦੱਸ ਵੀ ਦੁਕਾਨ ਤੇ ਰਹਿਣਾ ਕਿ ਜਾਂ ਆਈਲੈਟਸ ਕਰਨਾ, ਕਿ ਬਾਹਰ ਅੰਦਰ ਦਾ ਕਿਤੇ ਬਣ ਜੂਗਾ ਕੁਛ, ਗੱਲ ਹੋ ਜੂ ਤੇ ਦੇਖਦੇ ਆਂ।
ਉਹ ਹੀ ਪੁੱਛਦੀ ਆ ਮੈਂ, ਏਦਾਂ ਹੀ ਦੇਖਦੀ ਆ, ਹਨਾ? ਚੱਲ ਮੈਂ ਪੁੱਛਦੀ ਆ। ਠੀਕ।
ਜਿੱਦਾਂ ਹੈ ਨਾ ਹੈਰੀ ਨੇ ਬਾਰਾਂ ਕਰ ਲਈਆਂ, ਚੱਲ ਇਹਨੂੰ ਸੋਹਣੇ ਨੰਬਰ ਆ ਗਏ ਆ।
ਹਾਂਜੀ। ਹਾਂ,
ਹੁਣ ਇਹਨੂੰ ਅਸੀਂ ਇਹ ਪੁੱਛਣਾ ਹੈ, ਤੇ ਪਾਪਾ ਕਹਿੰਦਾ ਸੀਗਾ ਵੀ ਇਹਨੂੰ ਪੁੱਛ ਲਈ ਵੀ ਤੂੰ ਗਾਂਹ ਦੁਕਾਨ ਤੇ ਮੇਰੇ ਨਾਲ ਕੰਮ ਕਰਨਾ ਆ ਜਾਂ ਫਿਰ ਤੇਰਾ ਕਿਤੇ ਹੋਰ ਹੀਲਾ, ਕੋਈ ਕੋਰਸ ਐ ਸੂਰਸ ਦੇ ਕੋਰਸ ਹੁੰਦੇ ਵੀ ਤੂੰ ਬਾਹਰ ਅੰਦਰਲਾ ਬਣਾਉਣਾ, ਇਹਨੂੰ ਪੁੱਛ ਲਈਏ।
ਇਹ ਕੀ ਕਹਿੰਦਾ ਪੁੱਛ ਲਓ।
ਮੈਂ ਆਈਲੈਟਸ ਕਰ ਲੈਣੀ।
ਕਰ ਲੂੰਗਾ ਪੱਕਾ?
ਹੋਰ।
ਆਹੋ ਪਾਪਾ, ਜਿੱਦਾਂ ਹੁਣ ਇਹਨੂੰ ਨੰਬਰ ਆਏ ਆ।
ਪਰ ਆਈਲੈਟਸ ਔਖੀ ਹੁੰਦੀ ਮੰਮੀ, ਉੱਥੇ ਤਾਂ ਇੱਕ ਜਣਾ ਕਮਰੇ 'ਚ ਬੈਠਾ ਹੁੰਦਾ।
ਔਖੀ ਤਾਂ ਹੁੰਦੀ ਹੈ। ਹਾਂ, ਇੱਕ ਹੀ ਹੁੰਦਾ ਬੈਠਾ, ਪਰ ਗੱਲ ਏਦਾਂ ਵੀ ਤੂੰ ਪੜ੍ਹ ਲਏਗਾ ਹਨਾ, ਆਇਲਸ ਕਰ ਲੂੰਗਾ? ਕਿਉਂਕਿ ਹੈਰੀ ਅਸੀਂ ਮਸੀਂ ਪੈਸੇ ਲਾਉਣੇ ਪੁੱਤ, ਪੈਸੇ ਤੈਨੂੰ ਅੱਗੇ ਪਤਾ ਵੀ ਘਰ ਦੇ ਖਰਚ ਕਿੱਦਾਂ, ਆਪਾਂ ਟਾਈਮ ਪਾਸ ਹੀ ਕਰਦੇ ਆ।
ਕੋਈ ਨਾ ਕੋਈ ਨਾ, ਮੈਂ ਕਰ ਲੂੰਗਾ, ਕੋਈ ਨਾ।
ਠੀਕ ਆ ਨਾ ਕਿ ਨਹੀਂ ਪਾਪਾ?
ਕੋਈ ਪ- ਪੈਸੇ ਦਾ ਸਰ ਜਾਊਗਾ, ਪੈਸੇ ਦਾ ਨੀ ਚਿੰਤਾ ਕਰ, ਇਹਨੂੰ ਕਹੇ ਵੀ ਪੜ੍ਹ ਚੰਗਾ ਲਵੇ ਬਸ।
ਕੋਈ ਨਾ ਕੋਈ ਨਾ, ਕਰ ਲੂੰਗਾ।
ਹਾਂ, ਬਸ ਬਸ।
ਹੁਣ ਦੇਖਦੇ ਆ ਫਿਰ, ਫੀਸ ਹੀ ਉਹਦੀ ਤਾਂ ਤੀਹ ਚਾਲੀ ਹਜ਼ਾਰ ਰੁਪਈਆ ਤਾਂ ਫੀਸ ਹੀ ਆ।
ਉਹ ਤਾਂ ਕੀ ਹੋਇਆ, ਭਾਵੇਂ ਲੱਖ ਰੁਪਈਆ ਹੋਵੇ ਜਾਂ ਦੇਣੇ ਆ ਤਾਂ ਵੀ ਦੇ ਹੀ ਦਿਆਂਗੇ, ਕੋਈ ਗੱਲ ਨਹੀਂ।
ਚੱਲ ਫੇਰ ਹੈਰੀ, ਹੁਣ ਤੇਰੀ ਆਇਲਸ ਦੀ ਤਿਆਰੀ ਪੁੱਤ ਕਰ ਤੂੰ,
ਹੂੰ।
ਹਾਂ।
ਠੀਕ ਹੈ ਨਾ? ਆਹੋ, ਚੱਲ ਠੀਕ ਹੈ ਫਿਰ, ਹੁਣ ਮੈਂ ਤੇਰੇ ਪਾਪਾ ਨੂੰ ਕਹਿ ਦਊਂਗੀ ਵੀ ਤੂੰ ਦੁਕਾਨ ਨਹੀਂ।
ਤਗੜਾ ਹੋਵੇ ਪੜ੍ਹੇ ਤਾਂ ਪੈਸੇ ਦਾ ਨਾ ਚਾਚੇ।
ਉਹੋ ਹੀ ਪੈ- ਗੱਲ ਤਾਂ ਪਾਪਾ ਪੈਸਿਆਂ ਦੀ ਵੀ ਗੱਲ ਇਹ ਵੀ ਪੈਸੇ ਵੀ ਲਾਉਣੇ ਆ ਤੇ ਨਿਆਣਾ ਪਾਸ ਵੀ ਹੋ ਜਵੇ ਤੇ ਚੱਲ ਫੇਰ ਬਾਹਰ ਅੰਦਰ ਬੰਦੇ ਦਾ ਬਣ ਜਾਂਦਾ।
ਕਈ ਵਾਰੀ ਫਾਈਨੇ ਵੀ ਪੈਣ, ਪੈਸੇ ਦਾ ਕੋਈ ਚਿੰਤਾ ਨਹੀਂ ਕਰੀ ਦੀ ਹੁੰਦੀ, ਕੋਈ ਗੱਲ ਨਹੀਂ।
ਹੁਣ ਦੇਖ ਲੈ ਹੈਰੀ, ਤੇਰੇ ਤੇ ਅਸੀਂ ਕਿੰਨਾ ਖਰਚ ਕਰਨ ਲੱਗੇ ਆ, ਠੀਕ ਆ ਨਾ? ਤੇ ਮੇਰੇ ਪੁੱਤ ਨੇ ਹੁਣ ਆਇਲਸ ਆਪਾਂ ਤੈਨੂੰ ਕਰਾਉਣੀ ਆ ਤੇ ਪੇਪਰ ਸੋਹਣੇ ਪਾਇਆ ਨੂੰ, ਠੀਕ ਆ?
ਵਧੀਆ ਪਾਇਆਂਗਾ, ਕੋਈ ਨਾ।
ਹਾਂ।
ਨਹੀਂ, ਉਹ ਤਾਂ ਮੰਨਦਾ ਵੀ ਆ ਮੇਰੀ, ਇਹ ਨਹੀਂ ਗੱਲ, ਮੰਨਦਾ ਵੀ ਆ ਮੇਰੀ ਗੱਲ
ਨਹੀਂ ਆ।
ਮੈਂ ਪਾਪਾ ਨੂੰ ਦੱਸਿਆ ਵਾ, ਫਿਰ ਮੈਂ ਆਈਲੈਟਸ ਕਰ ਲੈਣੀ।
ਹੈ।
ਚੱਲ।
ਹੈਰੀ, ਅੱਜ ਤੇਰਾ ਆਈਲੈਟਸ ਦਾ ਰਿਜ਼ਲਟ ਵਾ। ਦੋ ਸਾਲ ਦੇਖ ਲਾ ਤਹੀਂ ਕਿੱਥੋਂ ਪੈਸੇ ਫੜ ਫੜ ਕੇ ਪਹਿਲਾਂ ਤੈਨੂੰ ਕੀਤਾ। ਦੋ ਸਾਲ ਤੂੰ ਆਈਲੈਟਸ ਚੋਂ ਫੇਲ ਹੁੰਦਾ ਰਿਹਾ ਤੇ ਮੇਰਾ ਪੁੱਤ ਇਸ ਵਾਰ ਜ਼ਰੂਰ ਪਾਸ ਹੋ ਜੀ
ਐਤਕੀ ਪਾਪਾ ਤੁਸੀਂ ਰਿਜ਼ਲਟ ਲੈਣ ਜਾਈਓ।
ਤੇ ਜ਼ਰੂਰ ਪਾਸ ਹੋ ਜੀ। ਤੇਰੇ ਸਾਹਮਣੇ ਦੇਖ ਲਾ ਸਾਡੇ ਕਿੰਨੇ ਪੈਸੇ ਲੱਗ ਗਏ, ਸਾਰਾ ਕੁਝ ਲੱਗਾ ਹਨਾ।
ਐਤਕੀ ਮੈਂ
ਮੈਂ ਸਾਨੂੰ ਤੇਰੇ ਤੇ ਬਹੁਤ ਉਮੀਦਾਂ ਸੀ ਵੀ ਇਸ ਵਾਰ ਤੂੰ ਇੰਨਾ ਪੜ੍ਹਦਾ ਰਿਹਾ ਹਨਾ, ਵੀ ਇਸ ਸਾਲ ਜਿੰਨਾ ਤੂੰ ਪੜ੍ਹਾਈ ਕੀਤੀ ਤੇਰਾ ਰਿਜ਼ਲਟ ਵਧੀਆ ਆਉਣਾ ਚਾਹੀਦਾ। ਤੇ ਇਸ ਵਾਰ ਚੱਲ ਜੇ ਤੂੰ ਕਹਿੰਦਾ ਤਾਂ ਮੈਂ ਤੇਰਾ ਰਿਜ਼ਲਟ ਲੈ ਕੇ ਆਉਣਾ ਹਨਾ।
ਠੀਕ ਆ।
ਠੀਕ ਆ, ਤੇ ਬਾਬਾ ਸੁੱਖ ਰੱਖੇ ਤੇ ਇਸ ਵਾਰ ਤੂੰ ਪਾਸ ਹੋ ਜਾਵੇਂ ਤੇ ਗਾਂਹ ਵੀ ਤੇਰਾ ਫਿਊਚਰ ਬਣ ਜੂ। ਠੀਕ ਆ, ਠੀਕ।
ਪਾਸ ਹੋ ਜਾਵਾਂ, ਪਾਸ ਹੋ ਜਾਵਾਂ, ਪਾਸ ਹੋ ਜਾਵਾਂ। ਪਾਪਾ ਹੋ ਗਿਆ ਪਾਸ ਮੈਂ।
ਸਵਾਹ ਹੋ ਗਿਆ ਤੂੰ ਪਾਸ।
ਉਹ
ਆ ਤੀਜੀ ਵਾਰੀ ਵੀ ਇਹਦਾ ਦੋ ਨੰਬਰ ਆਏ ਆ। ਇੰਨਾ ਅਸੀਂ ਤੇਰੇ ਤੇ ਖਰਚਾ ਕੀਤਾ, ਇੰਨਾ ਕੋ ਸਾਡੀ ਤਾਂ ਜ਼ਮੀਨ ਵੀ ਗਹਿਣੇ ਹੋ ਗਈ। ਹੁਣ ਤੂੰ ਦੱਸ ਵੀ ਤੇਰੇ ਤੇ ਕੀ ਕਰੀਏ? ਤੂੰ ਇੰਨਾ ਭੱਜ ਭੱਜ ਕੇ ਉਦੋਂ ਕਰਦਾ ਸੀ ਮੈਂ ਪਾਸ ਹੋ ਗਿਆ, ਮੈਂ ਪਾਸ ਹੋ ਗਿਆ।
ਉਹ ਮੇਰੀ
ਆਇਆ ਭਾਪੇ ਨੂੰ ਵੀ ਦੱਸਾਂ ਮੈਂ ਕੀ ਤੂੰ ਤੇਰਾ ਪੋਤਾ ਕਾਰਨ ਚੱਲਦਾ।
ਇਹਦੇ ਤਾਂ ਚਿੱਤਰ ਚਾਹੀਦੇ ਮੁੰਡੇ ਦੇ ਹੈ, ਉਹਦਾ ਤਿੰਨ ਵਾਰੀ ਪਿੰਦੇ ਇਹਨੂੰ ਪੇਪਰ ਪਾ ਕਰਤਾ ਵਾ।
ਆ ਪਾਪਾ, ਤੀਜੀ ਵਾਰੀ ਵੀ ਇਹ ਫੇਲ ਹੋ ਗਿਆ। ਉਦੋਂ ਤਾਂ ਸਕੂਲ ਦੇ ਵਿੱਚ ਬਹਿ ਜਾ ਇੱਥੇ, ਸਕੂਲ ਦੇ ਵਿੱਚ ਕਹਿੰਦਾ ਹੁੰਦਾ ਸੀਗਾ ਮੇਰੇ ਇੰਨੇ ਪਰਸੈਂਟ ਆ ਗਏ, ਇੰਨੇ ਪਰਸੈਂਟ ਆ ਗਏ, ਤੇ ਤੂੰ ਵੀ ਕਹਿੰਦਾ ਸੀ ਕੋਈ ਨਹੀਂ ਪੈਸੇ ਦਾ ਹੋ ਜੂ। ਅੱਧੀ ਜ਼ਮੀਨ ਗਹਿਣੇ ਰੱਖਤੀ, ਲਕੇਤੇ ਕਿਹਦੇ ਕੋ ਮੈਂ ਪੈਸਾ ਨਹੀਂ ਫੜਿਆ, ਤੇ ਇਹ ਫੇਰ ਤੀਜੀ ਵਾਰੀ ਫੇਲ ਹੋ ਗਿਆ।
ਉਦੋਂ ਪਾਪਾ ਪਰਚੀਆਂ ਲੈ ਕੇ ਜਾਂਦਾ ਹੁੰਦਾ ਸੀ ਤਾਂ ਪਾਸ ਹੋ ਗਿਆ।
ਕੀ?
ਇੱਥੇ ਕੋ- ਪਰਚੀ 'ਚ ਇਕੱਲਾ ਬੰਦਾ ਬੈਠਾ ਸੀ।
ਨਹੀਂ, ਤੂੰ ਜਿਹੜੀਆਂ ਦਸ ਬਾਰਾਂ ਕੀਤੀਆਂ ਉਹ ਪਰਚੀਆਂ ਦੇ ਸਿਰ ਤੇ ਕੀਤੀਆਂ?
ਹਾਂ,
ਉਹ ਮੈਂ ਪਰਚੀਆਂ ਲੈ ਕੇ ਜਾਂਦਾ ਹੁੰਦਾ।
ਤੇ ਤੈਨੂੰ ਇਹ ਕੁਛ ਨਹੀਂ ਪਤਾ ਵੀ ਗਾਂਹ ਸਾਡੇ ਤੇ ਤੇਰਾ ਫਿਊਚਰ, ਹੁਣ ਸਾਨੂੰ ਤੇ ਨਹੀਂ, ਸਾਡੀ ਤੇ ਜ਼ਿੰਦਗੀ ਲੰਘ ਗਈ, ਫਿਊਚਰ ਤੇ ਤੇਰਾ ਹੀ ਖਰਾਬ ਹੋਇਆ। ਜੇ ਉਦੋਂ ਤੂੰ ਚੱਜ ਨਾਲ ਪੜ੍ਹਦਾ ਤਾਂ ਤੈਨੂੰ ਹੁਣ ਲੋੜ ਤੇ ਨਹੀਂ ਪੈਣੀ ਸੀ ਏਦਾਂ ਰੋਣ ਦੀ। ਨਾਲੇ ਤੂੰ ਸਾਨੂੰ ਸਾਰੇ ਪਾਸੇ ਇਹਨੇ ਦਿਓ ਸਾਰਾ ਪਾਸੇ ਕਰਜ਼ਾਈ ਕਰਕੇ ਰੱਖ ਦਿੱਤਾ।
ਉਹ ਤਾਂ ਗੱਲ ਹੈ ਰੀ, ਅਸੀਂ ਤਾਂ ਕੋ ਪੰਜੀ ਪੰਜੀ ਤੱਕ ਤੇਰੇ ਤੇ ਲਾਤੀ।
ਹੈਰੀ ਕੀ ਗੱਲ ਚੱਜ ਨਾਲ ਪੜ੍ਹਿਆ ਨਹੀਂ ਤੂੰ? ਕੀ ਹੋਇਆ ਤੈਨੂੰ ਇੰਨੀ ਵਾਰੀ ਫੇਲ ਹੋ ਗਿਆ?
ਤੂੰ ਪਹਿਲਾਂ ਦੱਸ, ਜਿਹੜਾ ਇੱਥੇ ਉਦੋਂ ਕਿੰਨੇ ਕੌਨਫੀਡੈਂਸ ਨਾਲ ਕਹਿੰਦਾ ਮੇਰੇ ਅੱਸੀ ਪਰਸੈਂਟ ਆ ਗਏ, ਉਹ ਕਿੱਦਾਂ ਤੇਰੇ ਨੰਬਰ ਆਉਂਦੇ ਸੀ ਦੱਸ?
ਮੇਰੇ ਪਚਾਸੀ ਆ ਗਏ, ਮੇਰੇ ਇੰਨੇ ਆ ਗਏ।
ਉਹ ਪਰਚੀਆਂ ਪਰਚੀ ਲੈ ਕੇ ਜਾਂਦਾ ਹੁੰਦਾ।
ਤੇ ਤੇ ਪਰਚੀ ਲੈ ਕੇ ਉਦੋਂ ਤੈਨੂੰ ਇਹ ਨਹੀਂ ਪਤਾ ਸੀ ਵੀ ਜੇ ਮੈਂ ਅੱਜ ਪਰਚੀਆਂ ਲੈ ਕੇ ਪਾਸ ਹੋ ਜਾਊਂਗਾ ਤੇ ਕੱਲ ਮੇਰੀ ਮੈਨੂੰ ਕਿੱਥੇ ਨੌਕਰੀ ਮਿਲੂ, ਮੇਰਾ ਫਿਊਚਰ ਕੀ ਬਣੂਗਾ? ਹਰ ਥਾਂ ਪਰਚੀਆਂ ਨਹੀਂ ਚੱਲਦੀਆਂ ਹੁੰਦੀਆਂ।
ਪੜ੍ਹਾਈ ਦੇ ਸਿਰ ਤੇ ਜ- ਇਹ ਪਾਸ ਹੋਣਾ ਜ਼ਰੂਰੀ ਨਹੀਂ ਹੈਗਾ, ਪੜ੍ਹਨਾ ਜ਼ਰੂਰੀ ਆ।
ਇਹ
ਪੜ੍ਹਨਾ ਜ਼ਰੂਰੀ ਆ, ਪਾਸ ਹੋਣਾ ਜ਼ਰੂਰੀ ਨਹੀਂ। ਜੇ ਤੂੰ ਪੜ੍ਹ ਲੈਂਦਾ ਤੇ ਅੱਜ ਤੂੰ ਆਪਣੇ ਆਇਲਟਸ ਚੋਂ ਵੀ ਸੋਹਣੇ ਨੰਬਰ ਲੈਂਦਾ, ਤੇਰਾ ਗਿਆ ਫਿਊਚਰ ਬਣ ਜਾਂਦਾ ਤੇਰਾ।
ਇਹ ਤੂੰ ਆਪਣਾ ਤਾਂ ਫਿਊਚਰ ਖਰਾਬ ਕੀਤਾ, ਨਾਲੇ ਸਾਨੂੰ ਵੀ ਕਰਜ਼ਾਈ ਖਰਾਬ, ਸਾਨੂੰ ਵੀ ਜ਼ਿੰਦਗੀ ਨਾ ਹੁਣ ਤੈਨੂੰ ਕੋਈ ਜੋਬ ਮਿਲੂ, ਨਾ ਸਾਨੂੰ ਤੇਰੇ ਤੇ ਕੋਈ ਆਸ ਆ।
ਨਾਲ ਸਾਡੀ ਵੀ ਜ਼ਿੰਦਗੀ ਖਰਾਬ ਕੀਤੀ।
ਕੱਲ ਨੂੰ ਤੂੰ ਵਧੀਆ ਜੋਬ ਤੇ ਲੱਗਦਾ, ਨਾਲੇ ਸਾਨੂੰ ਵੀ ਵਧੀਆ ਹੁੰਦਾ ਵੀ ਸਾਡਾ ਮੁੰਡਾ ਵਧੀਆ, ਤੇ ਸਾਡੀ ਵੀ ਗਾਂਹ ਜਦੋਂ ਉਮਰ ਹੋ ਜਾਂਦੀ ਤੇ ਸਾਡੀ ਦੇਖਭਾਲ ਵਧੀਆ ਤਰੀਕੇ ਨਾਲ ਹੁੰਦੀ।
ਹੁਣ ਫਿਰ ਕੀ ਕਰਨਾ ਹੈ ਨਾ, ਕੀ ਕਰਨਾ?
ਗਾਂਹ ਹੁਣ ਕੀ ਕਰਨਾ?
ਹੁਣ ਕੁਛ ਨਹੀਂ, ਹੁਣ ਕਰੋ ਇੱਥੇ ਹੀ ਕੰਮ ਜੋ ਹੁੰਦੇ ਆ ਖੂਹਾਂ ਤੇ।
ਹੁਣ ਉੱਥੇ ਦਿਹਾੜੀਆਂ ਕਰੂਗਾ, ਹੋਰ ਉਹਨੇ ਕੀ ਕਰਨਾ? ਤੇ ਨਾਲ ਆਪਾਂ ਨੂੰ ਵੀ ਕਰਾਊਗਾ ਜਿੰਨੇ ਆਪਾਂ ਕਰਜ਼ਾ ਚੱਕ ਲਿਆ ਇਹਦਾ ਕਰਕੇ।
ਆਹ ਜਾਂ ਦੁਕਾਨ ਤੇ ਬੈਠੋ ਜਾਂ ਕੋਈ ਹੋਰ।
ਦੁਕਾਨ ਤੇ ਤਾਂ ਅੱਗੇ ਪੈਸੇ ਚੱਕੇ ਇਹਨੂੰ ਕਰ ਕਰਕੇ ਦੁਕਾਨ ਤਾਂ ਅੱਗੇ ਥੱਲੇ ਲੱਗ ਗਈ ਆ। ਇਹ ਹੁਣ ਸਾਨੂੰ ਵੀ ਦਿਹਾੜੀਆਂ ਹੀ ਕਰਨੀਆਂ ਪਊਗੀਆਂ।
ਹੁੰਦਾ ਵੀ ਜਿਹੜਾ ਬੱਚਾ ਨੰਬਰ ਲੈ ਕੇ ਆਉਂਦਾ ਉਹ ਪੜ੍ਹਦਾ ਹੀ ਆ, ਕਿਉਂਕਿ ਅੱਜ ਕੱਲ੍ਹ ਜਿੱਦਾਂ ਤੁਸੀਂ ਦੇਖਿਆ ਸੀ ਸਟੋਰੀ ਬਣਾ ਕੇ ਤੁਹਾਨੂੰ ਇੱਕ ਦੱਸਿਆ ਆ ਵੀ ਅੱਜ ਕੱਲ੍ਹ ਦੇ ਬੱਚੇ ਜਿੱਦਾਂ ਹੁਣ ਆਪਾਂ ਕਹਿ ਦਿੰਦੇ ਆਇਲਟਸ ਤੋਂ ਨੰਬਰ ਘੱਟ ਆਏ ਆ, ਇਸ ਵਜ੍ਹਾ ਕਰਕੇ ਆਇਲਟਸ ਤੋਂ ਨੰਬਰ ਘੱਟ ਆਉਂਦੇ ਆ। ਹੁਣ ਤੁਸੀਂ ਸਮਝ ਹੀ ਗਏ ਹੋਣੇ ਅਸੀਂ ਕੀ ਕਹਿਣਾ ਚਾਹੁੰਦੇ ਆ।
ਵੀ ਅਸੀਂ ਨਾ ਸਾਡੇ ਕੋਲ ਇੰਨਾ ਵਧੀਆ ਮਤਲਬ ਹਜੇ ਤਾਈਂ ਕੈਮਰਾ, ਨਾ ਇੰਨੇ ਬੰਦੇ ਆ, ਨਾ ਮਤਲਬ ਸਾਡੇ ਕੋਲ ਇੰਨਾ ਟਾਈਮ ਹੀ ਹੁੰਦਾ ਬਣਾਉਣ ਨੂੰ, ਜਦੋਂ ਤੁਹਾਨੂੰ ਪਤਾ ਵੀ ਮੀਡੀਅਮ ਭਰਾ ਹੋਇਆ ਵੀ ਅਖੀਰ ਆਪਣਾ ਕੰਮ ਵੀ ਧੰਦਾ ਵੀ ਕਰਨਾ ਪੈਂਦਾ। ਇਸ ਲਈ ਅਸੀਂ ਇੱਕ ਸਿਰਫ ਛੋਟੀ ਜਿਹੀ ਸਟੋਰੀ ਬਣਾ ਕੇ ਦੱਸੀ ਜੋ ਅੱਜ ਕੱਲ੍ਹ ਚੱਲਦਾ ਆ ਵੀ ਨਿਆਣੇ ਕਿੱਦਾਂ ਕਰਦੇ ਆ, ਕੀ ਮਾਹੌਲ ਆ, ਕਿੱਦਾਂ ਉਹਨਾਂ ਦੇ ਮਾਪੇ ਸਿਰਫ ਕਈ ਵੇਲੇ ਇਹੀ ਚਾਹੁੰਦੇ ਆ ਵੀ ਸਾਡਾ ਨਿਆਣਾ ਪਾਸ ਹੋ ਜਾਵੇ, ਸਿਰਫ ਉਹਨਾਂ ਨੂੰ ਪਾਸ ਹੋਣ ਤੇ ਮਤਲਬ ਰਹਿੰਦਾ।
ਹੂੰ,
ਪਰ ਜਦੋਂ ਆਪਾਂ ਨੀਂਹ ਮਜ਼ਬੂਤ ਰੱਖਾਂਗੇ ਫੇਰ ਹੀ ਉੱਤੇ ਇਮਾਰਤ ਬਹੁਤ ਵੱਡੀ ਵਧੀਆ ਤੇ ਮਜ਼ਬੂਤ ਬਣੂਗੀ। ਇਸ ਲਈ ਬੱਚੇ ਵੱਲ ਹਰ ਟਾਈਮ ਨਿਗਾਹ ਰੱਖੋ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਤੇ ਮਾਵਾਂ ਨੂੰ ਸਪੈਸ਼ਲ ਮੈਂ ਇਹ ਕਹਿੰਦਾ ਕਿ ਲਾਡ ਲਾਡ ਵਿੱਚ ਜੇ ਬੱਚਾ ਕੋਈ ਗਲਤੀ ਕਰਦਾ ਤਾਂ ਉਹਨੂੰ ਅਣਦੇਖਿਆ ਨਾ ਕਰੋ, ਉਹ ਜ਼ਰੂਰ ਆਪਣੇ ਘਰ ਵਾਲੇ ਨਾਲ ਸਲਾਹ ਕਰੋ ਜਾਂ ਤੁਹਾਨੂੰ ਪਤਾ ਲੱਗ ਸਕੇ ਵੀ ਤੁਹਾਡਾ ਬੱਚਾ ਕਰਦਾ ਕੀ ਆ।
ਸਹੀ।
ਹੁਣ ਜਿੱਦਾਂ ਆਪਾਂ ਕਹਿੰਦੇ ਆ ਵੀ ਪਰਚੀਆਂ ਦੇ ਕੇ ਲਾ ਲਓ, ਹੁਣ ਤੁਹਾਨੂੰ ਇੱਕ ਨੋਰਮਲ ਜੀ ਅਸੀਂ ਆ, ਮੈਂ ਬੀਏ ਕੀਤੀ ਆ ਖਾਲਸਾ ਕਾਲਜ ਦੇ ਵਿੱਚ, ਜੇ ਮੈਂ ਉਹ ਚੱਜ ਨਾਲ ਤਰੀਕੇ ਦੇ ਨਾਲ ਪੜ੍ਹਿਆ ਹੁੰਦਾ, ਕੁਛ ਕੀਤਾ ਹੁੰਦਾ ਤਾਂ ਅੱਜ ਵਧੀਆ ਤਰੀਕੇ ਨਾਲ ਜੋਬ ਕਰਦਾ ਨਾ, ਤੇ ਘਰਦਿਆਂ ਦੇ ਪੈਸੇ ਵੀ ਆਪਾਂ ਤੁਹਾਨੂੰ ਪਤਾ ਖਰਾਬ ਕਰਦੇ ਆ, ਪਤਾ ਨਹੀਂ ਘਰ ਦੇ ਕਿੱਥੋਂ ਕਰਜ਼ਾ ਚੱਕ ਕੇ ਆਪਾਂ ਨੂੰ ਪੜ੍ਹਾਉਂਦੇ ਆ। ਇਸ ਲਈ ਜੇ ਤੁਸੀਂ ਪੜ੍ਹਨਾ ਤਾਂ ਫਿਰ ਚੱਜ ਨਾਲ ਹੀ ਪੜ੍ਹੋ।
ਤੇ ਆਪਣਾ ਸ਼ੁਰੂਆਤ ਕਰਕੇ ਚਲੋ ਇੱਥੋਂ ਸ਼ੁਰੂ ਕਰਨਾ ਤੇ ਇੱਥੇ ਮੈਂ ਪਹੁੰਚਣਾ, ਤੇ ਜੇ ਨਹੀਂ ਪੜ੍ਹਨਾ ਤੇ ਫਿਰ ਕੋਈ ਕੰਮ ਧੰਦੇ ਤੇ ਲੱਗੋ ਤੇ ਆਪਣੇ ਘਰਦਿਆਂ ਦਾ ਪੈਸਾ ਬਰਬਾਦ ਨਾ ਕਰੋ।
ਸਹੀ।
ਅੱਜ ਦੀ ਸਾਡੀ ਵੀਡੀਓ ਇਹੀ ਸੀ, ਹਰ ਬੱਚੇ ਨੂੰ ਇਹ ਸਿੱਖਿਆ ਵੀ ਜੇ ਤੁਸੀਂ ਪੜ੍ਹਨਾ ਤੇ ਚੱਜ ਨਾਲ ਪੜ੍ਹੋ, ਜੇ ਨਹੀਂ ਪੜ੍ਹਨਾ ਤੇ ਫਿਰ ਕੋਈ ਕੰਮ ਧੰਦਾ ਕਰੋ, ਕੋਈ ਕੰਮ ਕਰੋ ਵੀ।
ਤੇ ਫਿਰ ਦਿਹਾੜੀਆਂ ਕਰੋ ਜਾਂ ਫਿਰ ਕੋਈ ਕੰਮ ਕਰੋ, ਕਿਉਂਕਿ ਇਹੀ ਕੰਮ ਹੋਣਾ, ਪੜ੍ਹਾਈ ਤੋਂ ਬਿਨਾਂ ਤੁਹਾਡਾ ਕੋਈ ਫਿਊਚਰ ਨਹੀਂ ਹੈਗਾ।
ਨਹੀਂ ਨਹੀਂ ਗੱਲ ਇਹ ਆ ਵੀ ਕਈ ਵੇਲੇ ਇਦਾਂ ਹੁੰਦਾ, ਆਪਾਂ ਕਈ ਦੇਖਦੇ ਆ ਵੀ ਪੜ੍ਹਾਈ ਤੋਂ ਜ਼ਿਆਦਾ ਦੂਜੇ ਬੰਦਿਆਂ ਨੇ ਵਧੀਆ ਕਮਾਈ ਕਰਦੇ, ਫਿਰ ਆਪਣੇ ਹੱਥਾਂ 'ਚ ਤੁਹਾਡੇ ਹੁਨਰ ਹੋਣਾ ਚਾਹੀਦਾ ਵੀ ਤੁਸੀਂ ਪਹਿਲਾਂ ਹੀ ਆਪਣੇ ਹੱਥਾਂ 'ਚ ਇੰਨਾ ਹੁਨਰ ਕਰ ਲਓ ਕਿ ਤੁਹਾਡਾ ਜਿਹੜਾ ਗਾਂਹ ਵਾਲਾ ਫਿਊਚਰ ਵਧੀਆ ਸੇਵ ਹੋ ਜਾਵੇ।
ਕਿੱਲ
ਇਸ ਲਈ ਅਸੀਂ ਇਹ ਕਹਿੰਦੇ ਆ ਹਰ ਬੱਚੇ ਨੂੰ, ਜੇ ਪੜ੍ਹਨਾ ਤੇ ਚੱਜ ਨਾਲ ਪੜ੍ਹੋ, ਆਪਣੇ ਮਾਪਿਆਂ ਨੂੰ ਧੋਖਾ ਨਾ ਦਿਓ ਤੇ ਆਪਣੇ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਦੇ ਉੱਤੇ ਹਰ ਟਾਈਮ ਨਿਗਾਹ ਰੱਖਣੀ ਚਾਹੀਦੀ। ਜੇ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਵੀਡੀਓ
ਜੇ ਉਹ ਆਪਣੇ ਬੱਚੇ ਨੂੰ ਧੋਖਾ ਦਿੰਨੇ ਆ, ਜੇ ਆਪਾਂ ਆਪਣੇ ਕਹਿੰਦੇ ਨੇ ਵੀ ਆਪਣੇ ਮਾਂ ਪਿਓ ਨੂੰ ਧੋਖਾ ਦਿੰਨੇ ਆ, ਇਹ ਆਪਣਾ ਮਾਂ ਪਿਓ ਨੂੰ ਨਹੀਂ, ਇਹ ਆਪਾਂ ਆਪਣੀ ਜ਼ਿੰਦਗੀ ਨੂੰ ਧੋਖਾ ਦਿੰਨੇ ਆ।
ਜ਼ਿੰਦਗੀ ਨੂੰ ਧੋਖਾ ਦਿੰਦੇ ਆ। ਜੇ ਤੁਹਾਨੂੰ ਇਹ ਸਾਡੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਆ ਤੇ ਇਹਨੂੰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦੇਣਾ।
ਠੀਕ ਆ ਨਾ? ਐਕਟਿੰਗ ਸਾਡੀ ਚ ਕੁਛ ਇਦਾਂ ਦੀ,
ਐਕਟਿੰਗ ਇਦਾਂ ਦੀ ਆ, ਅਸੀਂ ਸਿਰਫ ਉਹੀ ਆ ਦਿਖਾਉਣੇ ਜੋ ਮਾੜਾ ਜਿਹਾ ਦੇਖਣਾ ਚਾਹੁੰਦਾ।
ਇਹ ਦਰਅਸਲ ਅਸੀਂ ਰਿਐਲਿਟੀ ਦਿਖਾਈ ਹੈ ਜੋ ਅੱਜ ਕੱਲ ਫੈਮਿਲੀ 'ਚ ਹੁੰਦਾ। ਅਸੀਂ ਪੂਰੀ ਫਿਲਮ ਫੁਲਮ ਵਾਂਗੂ ਸਾਨੂੰ ਸਿਸਟਮ ਨਹੀਂ ਇਦਾਂ ਦਾ ਆਉਂਦਾ, ਜੋ ਹੁੰਦਾ ਸਿੱਧਾ ਜਿਹਾ ਅਸੀਂ ਬਣਾਇਆ।
ਸਿਸਟਮ ਨਹੀਂ ਆਉਂਦਾ, ਸਿੱਧਾ ਜਿਹਾ ਸਾਡਾ ਕੰਮ ਆ। ਜੇ ਪਸੰਦ ਲੱਗਾ ਤਾਂ ਜ਼ਰੂਰ ਆ। ਮੇਨ ਸਿੱਟਾ ਅਸੀਂ ਇਹ ਦੱਸਣਾ ਵੀ ਇਹਦਾ ਸਿੱਟਾ ਕੀ ਆ ਤੇ ਇਹਦਾ ਕੀ ਨੁਕਸਾਨ ਆ ਤੇ ਕੀ ਫਾਇਦਾ। ਨਾ ਅਸੀਂ ਕੋਈ ਫਿਲਮ, ਨਾ ਕਿਸੇ ਨਾਟਕ 'ਚ, ਕਿਸੇ 'ਚ ਕੋਈ ਕੰਮ ਨਹੀਂ ਕਰਦੇ, ਨਾ ਸਾਡੇ ਕੋਲ ਕੋਈ ਕੈਮਰਾਮੈਨ ਹੈਗਾ। ਸਿਰਫ ਅਸੀਂ ਤਿੰਨ ਜਣੇ ਹੀ ਆ ਜਾਂ ਸਾਡਾ ਨਾਲ ਡੈਡੀ ਆ, ਵੀ ਜੋ ਛੋਟੀ ਜਿਹੀ ਮੰਮੀ ਹੁੰਦੀ ਆ, ਵੀ ਜਿਹੜੀ ਛੋਟੀ ਜਿਹੀ ਵੀਡੀਓ ਤੁਹਾਨੂੰ ਇਹ ਦੱਸੀ ਵੀ ਇਹਦਾ ਸਿੱਟਾ ਕੀ ਨਿਕਲਦਾ। ਜੇ ਤੁਹਾਡੀ ਸਾਨੂੰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਤਾਂ ਸਾਨੂੰ ਜ਼ਰੂਰ ਸਪੋਰਟ ਕਰੋ। ਓ।